lambi ਦੇ ਪਿੰਡ ਸਿੱਖਵਾਲਾ ਵਿੱਚ ਮਾਈਨਰ ਟੁੱਟਣ ਦੇ ਨਾਲ ਵੱਡਾ ਨੁਕਸਾਨ, ਤਿੰਨ ਤੋਂ ਚਾਰ ਏਕੜ ਤੱਕ ਪਹੁੰਚਿਆ ਪਾਣੀ ਅਤੇ ਕਿਸਾਨਾਂ ਦੇ ਹੋਈ ਪਰੇਸ਼ਾਨੀ ਖੜੀ। ਸਵੇਰੇ ਚਾਰ ਵਜੇ ਗੁਰਦੁਆਰੇ ਦੇ ਹੋਕੇ ਤੋਂ ਬਾਅਦ ਪਿੰਡ ਵਿੱਚ ਮੱਚੀ ਹੜਕੰਪ। ਕੀ ਹੋਇਆ ਵੱਡਾ ਨੁਕਸਾਨ, ਸੁਣੋ ਤੁਸੀਂ।
ਤੂੜੀ ਦਾ ਨੁਕਸਾਨ ਬਹੁਤ ਹੋ ਗਿਆ, ਪੰਜਾਹ ਟਰਾਲੀਆਂ ਸੀ ਤੂੜੀ ਦੀਆਂ, ਸਾਰੇ ਖਤਮ ਹੋ ਗਈਆਂ।
ਅੱਛਾ,
ਆ ਬੱਚੀ ਪਈ ਪੰਜਾਹ ਟਰਾਲੀਆਂ।
ਕਿੰਨੀਆਂ ਟਰਾਲੀਆਂ ਸੀਗੀਆਂ ਜੀ? ਪੰਜਾਹ ਟਰਾਲੀਆਂ।
ਹਾਂਜੀ, ਸਵੇਰ ਚਾਰ ਕੁ ਵਜੇ ਬਾਬਾ ਜੀ ਨੇ ਬੋਲਿਆ ਸਪੀਕਰ ਤੇ।
ਕਿੰਨੇ ਕੁ ਵਜੇ ਟੁੱਟੀ ਹੈ ਜੀ? ਅੱਛਾ, ਚਾਰ ਕੁ ਵਜੇ।
ਹਾਂਜੀ, ਹੋਰ ਤਾਂ ਖਰ ਨਹੀਂ, ਉਹ ਕੋਈ ਫਸਲ ਤਾਂ ਸਾਰੀ ਵੱਢੀ ਹੋਈ ਸੀਗੀ।
ਤੇ ਹੋਰ ਨੁਕਸਾਨ ਕਿੰਨਾ ਕੁ ਹੋਇਆ ਇੱਥੇ? ਅੱਛਾ,
ਆ ਤੂੜੀ ਦਾ ਹੀ ਮੇਨ ਨੁਕਸਾਨ ਹੈ, ਜਾਂ ਮਤਲਬ ਜਿਹੜੀ ਆ ਰੇਗੀ ਰੂਗੀ ਆ ਗਈ, ਜੋ ਵੀ ਮਿੱਟੀ ਮੁੱਟੀ ਆਈ ਹੈ।
ਠੀਕ ਹੈ ਜੀ।
ਪਰ ਹੈ ਨਹਿਰ ਮਹਿਕਮੇ ਦੀ ਅਣਗਹਿਲੀ, ਮਤਲਬ ਦੇਖ ਰੇਖ ਤਾਂ ਕਰਨੀ ਚਾਹੀਦੀ ਨੇ ਉਹਨਾਂ ਨੂੰ।
ਅੱਛਾ, ਪਾਣੀ ਪੂਣੀ ਜ਼ਿਆਦਾ ਆ ਗਿਆ, ਕੀ ਕਾਰਨ ਬਣਿਆ?
ਉਹ ਦੇਖੋ ਹੁਣ ਰਾਤ ਨੂੰ ਕਿਹੜਾ ਆਪਾਂ ਦੇਖਣਾ ਆ, ਵੈਸੇ ਉਹ ਮਤਲਬ ਦਰਖਤ ਦਰੁਖਤ ਵੇਖੋ ਨਾਲ ਕਿੱਡੇ ਕਿੱਡੇ ਮਤਲਬ ਹੋਇਆ ਖੜੀ ਆ, ਕਨੈਕਸ਼ਨਾਂ ਕਰਕੇ ਹੀ ਹੋਇਆ ਜ਼ਿਆਦਾਤਰ।
ਠੀਕ ਆ, ਆਹ ਸਾਹਮਣੇ ਹੋ।
ਸਾਹਮਣੇ ਉਹ ਪਾੜ ਪਿਆ ਹੋਇਆ, ਬਾਕੀ ਤਾਂ ਫਸਲ ਵੱਢੀ ਹੋਈ ਸੀ ਨਾ।
ਮੇਨ ਮੰਗ ਤਾਂ ਬਾਈ ਜੀ ਸਾਡੀ ਇਹ ਹੈ ਵੀ ਅਸੀਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਵੀ ਹੁਣ ਮੌਕੇ ਤੇ ਪ੍ਰਸ਼ਾਸਨ ਸਾਡੇ ਕੋਲ ਪਹੁੰਚੇ, ਇਹਦਾ ਹੱਲ ਦੱਸੇ। ਦੇਖੋ ਕਿੱਥੋਂ ਤੱਕ ਟੁੱਟ ਗਈ ਇਹ, ਕਿੰਨੀ ਲੰਬੀ ਕਿੱਲਾ ਵਾਟੀ ਟੁੱਟ ਗਈ ਮੰਨ ਲਓ।
ਬਿਲਕੁਲ ਜੀ,
ਇਹਨੂੰ ਬੰਨੇ ਕਿਸੇ ਤਰੀਕੇ ਤੇ ਗਾਂਹ ਨੂੰ ਹੁਣ ਪਨੀਰੀਆਂ ਲਾਉਣ ਦਾ ਟਾਈਮ ਆਇਆ ਜੀ, ਵਾਹਣ ਤਿਆਰ ਕਰ ਰਹੇ ਸੀ, ਨਾ ਛੇਤੀ ਵਾਹਣ ਤਿਆਰ ਹੋਣੇ ਜੀ। ਅਸੀਂ ਤਾਂ ਮੰਗ ਇਹ ਕਰਦੇ ਹਾਂ ਵੀ ਪ੍ਰਸ਼ਾਸਨ ਆ ਕੇ ਇੱਥੇ ਸਾਡੇ ਮੌਜੂਦਾ ਹਾਲਾਤ ਵੇਖੇ ਤੇ ਸਾਡਾ ਕੋਈ ਹੱਲ ਕਰੇ ਜੀ। ਸਾਰੇ ਕਿਸਾਨ ਭਰਾ ਜਿਹੜੇ ਖੜੇ ਆ ਦੁਖੀ ਆ ਜੀ।
ਉੱਤੋਂ ਇਲੈਕਸ਼ਨ ਦਾ ਕੰਮ ਆ ਗਿਆ,
ਹਾਂ, ਇਲੈਕਸ਼ਨਾਂ ਦਾ ਟਾਈਮ ਹੈ,
ਇਲੈਕਸ਼ਨ ਦਾ ਟਾਈਮ ਹੈ। ਖੁੱਡੀਆਂ ਸਾਹਿਬ ਕੋਲੇ ਗਵਾਂਢ ਪਿੰਡ ਆ, ਇੱਥੇ ਬਾਹ ਉੱਪੜਦੀ ਹੈ ਤਾਂ ਪਾਣੀ ਸਾਡਾ ਹਜੇ ਨਹੀਂ ਬੰਦ ਹੋਇਆ।
ਬੰਦੇ ਪਹੁੰਚਦੇ ਨਹੀਂ, ਰਾਤ ਦੇ ਦੁਖੀ ਹੋਈ ਜਾਂਦੇ ਆ,
ਰਾਤ ਦੇ ਅਸੀਂ ਦੁਖੀ ਹੋਈ ਜਾਂਦੇ ਹਾਂ। ਜਦੋਂ ਘਰਾਂ 'ਚ ਹੀ ਪਾਣੀ ਵੜ ਗਿਆ, ਉਦੋਂ ਮਗਰੋਂ ਫਿਰ ਖੁੱਡੀਆਂ ਸਾਹਿਬ ਤੋਂ ਵੀ ਕੀ ਕਰਾਉਣਾ ਹੈ?
ਕੀ ਕਰਾਉਣਾ ਜੀ।
ਬਿਲਕੁਲ ਜੀ। ਤਾਂ ਤੁਸੀਂ ਦੇਖ ਸਕਦੇ ਹੋ ਜੀ, live ਤਸਵੀਰਾਂ ਦਿਖਾ ਰਿਹਾ।
ਨੁਕਸਾਨ ਹੈਗਾ ਜੀ, ਨੁਕਸਾਨ ਦੀ ਭਰਪਾਈ ਕੀਤੀ ਜਾਵੇ ਜੀ ਕਿਸਾਨ ਦੀ ਪੂਰੀ। ਹੁਣ ਸਵਾ ਸੌ ਟਰਾਲੀ ਮੂੰਹੋਂ ਕਹਿਣੀ ਬਾਈ ਜੀ ਸੌਖੀ ਹੈ, ਜਿਹੜੇ ਕਿਸਾਨ ਨੇ ਡੀਜ਼ਲ ਬਾਲ ਕੇ ਗਰਮੀ 'ਚ ਆਪਾਂ ਤਾਂ ਏਸੀ ਛੱਡ ਕੇ ਪਏ ਹੁੰਦੇ ਆ ਜੀ, ਇਹ ਟਰੈਕਟਰ ਚਲਾ ਕੇ ਵਿਚਾਰੇ ਨੇ ਬਣਾਈ ਹੈ, ਇਹਨੂੰ ਵੀ ਹਰਜਾਨਾ ਮਿਲਣਾ ਚਾਹੀਦਾ ਜੀ।
ਬਿਲਕੁਲ ਜੀ, ਬਿਲਕੁਲ ਜੀ।
ਇਹ ਮੁੱਲ ਤੇ ਬਣਵਾਈ ਆ, ਨਾਲ ਇਹ ਕਹਦੇ ਕਿਰਾਏ ਤੇ ਬਣਵਾਈ ਆ, ਕੋਈ ਆਪਦੀ ਮਸ਼ੀਨ ਨਹੀਂ ਗੀ ਜੀ, ਕਿਰਾਏ ਤੇ ਬਣਵਾਈ ਆ,
ਹਾਂ, ਆਪਦੀ ਨਹੀਂ ਜੀ ਮਸ਼ੀਨ, ਕਿਰਾਏ ਤੇ ਬਣਾ ਕੇ ਆਪਦੀ ਸੇਵ ਕੀਤੀ ਵੀ ਸੀਗੀ ਜੀ, ਉਹਦਾ ਨੁਕਸਾਨ ਹੈ, ਇਹਦਾ ਵੀ ਹੱਲ ਕੀਤਾ ਜਾਵੇ ਜੀ।
ਸੌ ਟਰਾਲੀ ਦਾ ਲੱਖ ਰੁਪਈਆ ਤਾਂ ਮੰਨ ਲਓ ਬਣਾਉਣ ਵਾਲਾ ਹੀ ਲੈ ਜੂਗਾ,
ਬਣਾਈ ਹੋ ਗਈ ਬਾਈ ਜੀ,
ਬਣਾਈ ਹੋ ਗਈ
ਆ
ਬਣਾਈ
ਬਣਾਈ ਹੋ ਗਈ ਜੀ।
ਪਰੜੀ ਵਿਖਾਇਓ ਮਾੜੀ, ਪਰੜੀ ਵਿਖਾਇਓ, ਆ ਦੇਖੋ ਪਰੜੀ
ਹੋ ਗਈ, ਹਜ਼ਾਰ ਰੁਪਈਆ ਟਰਾਲੀ ਬਣਦੀ।
ਆ ਆ
ਆ,
ਤਾਂ ਤੁਸੀਂ ਦੇਖ ਸਕਦੇ ਹੋ ਜੀ ਪਰੜੀ ਦੇ
ਆ ਦੇਖੋ ਜੀ,
ਪਰੜੀ ਦੇਖੋ ਤੁਸੀਂ, ਆ
ਉੱਪਰ।
ਆ ਵੇਖ ਲਓ ਦਰਖਤ ਵੇਖ ਲਓ।
ਆਹ ਦੇਖ ਲਓ ਦਰਖਤ ਖੜੇ ਆ,
ਤੁਰ ਕੇ ਨਹੀਂ ਟੱਪਿਆ ਜਾਂਦਾ ਬਾਈ ਜੀ ਇੱਥੋਂ, ਤੇ ਇਹਦੇ ਤੇ ਆਪਾਂ ਮੋਟਰਸਾਈਕਲ ਕਿਵੇਂ ਕਰ ਲਾਂਗੇ?
ਆ ਪਰਲੇ ਪਾਸੇ ਵੇਖੋ ਇਧਰ ਪਰੜੀ, ਆ ਕਿੱਕਰਾਂ ਵੇਖ ਲਓ, ਉਹ ਵਿੱਚ ਨਹਿਰ ਦੇ
ਕੋਈ ਸਫਾਈ ਨਹੀਂ। ਆ ਵੱਡ ਵੱਡ ਸੈੱਟ ਰੱਖੇ ਜੀ ਸਾਰੇ।
ਕਿੱਕਰਾਂ ਨਹਿਰ 'ਚ ਕਿੱਕਰਾਂ ਆਈਆਂ ਪਈਆਂ ਤੇ ਗੰਦ ਪਿੱਲ ਤਾਂ ਨਹਿਰ 'ਚ ਪਿਆ ਰਹਿੰਦਾ।
ਇਹਦਾ ਇੱਕ ਹੋਰ ਤੁਹਾਨੂੰ ਉਹ ਦੱਸਦੇ ਆ ਬਾਈ ਜੀ, ਇੱਥੋਂ ਨਾ ਆਮ ਮਤਲਬ ਜਿਹੜੇ ਹੈਗੇ ਆ ਕੋਈ
ਬੰਦਾ ਲੰਘ ਜੂ ਉੱਤੋਂ।
ਉਹ ਦੇਖੋ ਕਿੱਕਰ ਹੀ ਨਹਿਰ ਦੇ ਵਿੱਚ ਲੌਕੀ ਜਾਂਦੀ ਏ।
ਨਸ਼ੇੜੀ, ਉਹ ਕਿੱਕਰਾਂ ਵੜ ਵੜ ਵੇਚੀ ਜਾਂਦੇ ਆ ਜੀ, ਕੋਈ ਧਿਆਨ ਨਹੀਂ ਕਿਸੇ ਦਾ। ਇੱਥੇ ਮੋਟਰਸਾਈਕਲ ਤੇ ਲੱਦ ਕੇ ਲੈ ਗਏ, ਉਹ ਤੇ ਲੱਦ ਲੈ ਗਏ, ਆਹ ਸਾਰਾ ਗੰਦ ਇੱਥੇ ਮਾਰ ਕੇ ਛੱਡ ਦਿੰਦੇ ਆ, ਮੋਟੀਆਂ ਲੱਕੜਾਂ ਲੈ ਜਾਂਦੇ ਆ ਜੀ, ਉਹ ਲਿਜਾ ਲਿਆ ਵੇਚੀ ਜਾਂਦੇ ਆ ਜੀ।
ਉਧਰ ਦੇਖੋ
ਇੱਕ ਵੀ ਬੰਦੇ ਤੇ ਕੋਈ ਫੜਿਆ ਨਹੀਂ, ਕੋਈ ਕਾਰਵਾਈ ਨਹੀਂ ਗੀ, ਕੋਈ ਸਫਾਈ ਨਹੀਂ ਜੀ। ਉਹ ਕਿੱਕਰ ਵਿੱਚ ਲਮਕੀ ਜਾਂਦੀ ਹੈ ਜੀ ਨਹਿਰ ਦੇ ਵਿੱਚ, ਦਿਖਾਓ ਬਾਈ ਜੀ,
ਉਹ ਦਰਖਤਾਂ ਦੇ ਵਿੱਚ ਨਹਿਰਾਂ ਦੇ ਵਿੱਚ ਤਾਂ ਦਰਖਤ ਉੱਗਰੀ ਜਾਂਦੇ ਹਾਂ।
ਦਰਖਤ ਦਰਖਤ ਉੱਗਰੀ ਜਾਂਦੇ ਆ ਜੀ।
ਅੱਗ ਲੱਗੀ ਵੀ ਸੀ ਨਾ,
ਬਰੀਕ ਸਾਰਾ ਵਿੱਚ ਠੋਕਦੇ ਆ ਜੀ, ਮੋਟਾ ਛਿੱਲ ਕੇ ਲੈ ਜਾਂਦੇ ਆ। ਆਹ ਸਾਰੀਆਂ ਪਈਆਂ ਮੋੜੀਆਂ ਜੀ, ਇਹ ਸਾਰੇ ਉਹਨਾਂ ਦੇ ਕੰਮ ਆ ਜੀ।
ਤਾਂ ਦੇਖ ਸਕਦੇ ਹੋ ਜੀ, ਪਿੰਡ ਵਾਸੀ ਬਿਲਕੁਲ ਨਹਿਰ ਦੇ ਉੱਪਰ ਇਕੱਠੇ ਹੋ ਚੁੱਕੇ ਆ। ਡਿੱਕਾਂ ਹਜੇ ਵੀ ਡਿੱਗੀ ਜਾਂਦੀਆਂ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਪਿੰਡ ਸਿੱਖਵਾਲਾ ਤੋਂ। ਤਾਂ ਗੱਲਬਾਤ ਕਰਾਂਗੇ ਬਾਈ ਜੀ ਹੋਰਾਂ ਨਾਲ। ਬਾਈ ਜੀ, ਕੀ ਕਾਰਨ ਬਣਿਆ, ਨਹਿਰ ਕਿ ਕਿਸ ਤਰ੍ਹਾਂ ਟੁੱਟ ਗਈ, ਕਿਵੇਂ ਕਿਵੇਂ ਪਤਾ ਲੱਗਾ ਤੁਹਾਨੂੰ? ਤੜਕੇ ਲੱਗਿਆ ਜਾਂ ਰਾਤ ਲੱਗਿਆ?
ਤੜਕੇ ਲੱਗਿਆ ਜੀ, ਆਪਣੇ ਇੱਥੇ ਮਤਲਬ ਪਾਣੀ ਲਾਈ ਆ ਸਾਢੇ ਕੁ ਤਿੰਨ ਵਜੇ।
ਅੱਛਾ।
ਉਹਨਾਂ ਨੂੰ ਪਤਾ ਲੱਗਿਆ, ਫਿਰ ਗੁਰੂ ਘਰ ਅਨਾਊਂਸਮੈਂਟ ਕੀਤੀ ਹੈ। ਸਰ ਅੱਜ ਕੱਲ੍ਹ ਟਾਈਮ ਗਰਮੀਆਂ ਦਾ ਹੀ, ਕੂਲਰ ਕਾਲਰ ਚੱਲਦੇ ਆ, ਨਹੀਂ ਪਤਾ ਲੱਗੇ, ਫੋਨ ਫੋਨ ਕਰਕੇ ਸਾਰਿਆਂ ਨੂੰ ਇਕੱਠਾ ਕੀਤਾ। ਤੇ ਕਾਰਨ ਤਾਂ ਹੁਣ ਮੰਨ ਲਓ ਜੀ ਸਾਢੇ ਤਿੰਨ ਵਜੇ ਦੀ ਨਹਿਰ ਟੁੱਟੀ ਬਾਈ, ਤੁਸੀਂ ਇਹ ਲਾ ਲਓ, ਹਜੇ ਤੱਕ ਪਾਣੀ ਬੰਦ ਨਹੀਂ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੇਟ ਵੀ ਇੱਥੇ ਆ ਕੇ ਗਏ ਐ, ਉਹਨਾਂ ਨੂੰ ਵੀ ਕਿਹਾ, ਉਹ ਕਹਿੰਦੇ ਯਾਰ ਉਹ ਜਿਹੜੇ ਬੰਦ ਕਰਨ ਵਾਲੇ ਫੱਟੇ ਆ ਉਹ ਟੁੱਟੇ ਹੋਏ।
ਅੱਛਾ।
ਤੜਕੇ ਆਪਾਂ ਨੂੰ ਇਹ ਦੱਸਦੇ ਸੀ ਉਹ ਹੈ।
ਹਾਂਜੀ ਹਾਂਜੀ, ਉਹ ਟੁੱਟੇ ਜੀ। ਹਾਂਜੀ ਹਾਂਜੀ।
ਹੁਣ ਦੇਖੋ ਜੀ, ਇਹ ਪ੍ਰਸ਼ਾਸਨ ਨੇ ਦੇਖਣਾ।
ਕੋਈ ਮੌਕੇ ਤੇ ਪ੍ਰਸ਼ਾਸਨ ਹੋਰ ਆਇਆ ਜਾਂ lambi ਹੋਵੇ?
ਨਾ ਨਾ ਜੀ, ਕੋਈ ਹਜੇ ਤੱਕ ਬੰਦਾ ਨਹੀਂ।
ਨਾ ਨਾ ਜੀ, ਉਹਨਾਂ ਨੂੰ ਫੋਨ ਕੀਤਾ, ਉਹ ਜਿਹੜੇ ਮੇਟ ਆਮ ਇੱਥੇ ਆਪਣੇ ਗੁਆਂਢ ਪਿੰਡ ਦੇ ਹੈਗੇ ਆ, ਇੱਥੇ ਰਹਿੰਦੇ ਨਹਿਰਾਂ ਤੇ ਹੀ, ਉਹ ਆ ਗਏ ਸੀ ਵਿਚਾਰੇ, ਤੇ ਉਹ ਵੀ ਆ ਕੇ ਕਹਿੰਦੇ ਯਾਰ ਅਸੀਂ ਕਹਿੰਦੇ ਆ ਬੰਦ ਕਰਦੇ ਆ, ਉਦੋਂ ਜ਼ਿਆਦਾ ਸੀ ਪਾਣੀ, ਹੁਣ ਵੀ ਵੇਖੋ ਤੁਸੀਂ ਪਾਣੀ ਕਿੰਨਾ ਆਈ ਜਾਂਦਾ, ਹੁਣ ਤੱਕ ਵੀ ਨਹੀਂ ਬੰਦ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕਾਰਨ ਮੇਨ ਤੁਸੀਂ ਪਰੜੀ ਦੇਖੋ lambi, ਉਹ ਮਾਰ ਲਓ ਵੀਡੀਓ ਉੱਥੋਂ ਤੱਕ,
ਤੁਸੀਂ ਇਹ
ਠੀਕ ਹੈ ਜੀ।
ਬੰਦਾ ਨਹੀਂ ਲੰਘਦਾਗਾ
ਦੇਖੋ ਜੀ, ਕਿਸੇ ਟਾਈਮ ਦੇ ਵਿੱਚ ਇਹ ਪਰੜੀਆਂ ਪੂਰੀਆਂ ਐ ਸਾਫ਼ ਹੁੰਦੀਆਂ ਸੀ, ਕਾਰਾਂ ਮੋਟਰਸਾਈਕਲ ਆਮ ਜਾਂਦੇ ਹੁੰਦੇ ਸੀਗੇ, ਪਾਣੀ ਛਿੜਕਾਂ ਦਾ ਮੇਟ ਆਉਂਦੇ ਇੱਥੇ ਸਾਰੀ ਸਫਾਈ ਕਰਦੇ।
ਪੁਰਾਣੇ ਟਾਈਮ ਤੇ ਜੀ।
ਅੱਜ ਕੋਈ ਮੇਟ ਨਾਂ ਦੀ ਚੀਜ਼ ਨਹੀਂ ਇੱਥੇ, ਕੋਈ ਸਫਾਈ ਨਹੀਂ, ਕਿਸੇ ਬੰਦਾ ਵੀ ਨਹੀਂ ਤੁਰ ਸਕਦਾ ਇੱਥੇ।
ਤਾਂ ਜਿੰਨੇ ਵੀ ਮੇਟ ਸਰਕਾਰ ਨੇ ਰੱਖੇ ਹੋਏ, ਤਨਖਾਹ ਤਾਂ ਲੈ ਰਹੇ ਆ ਨਾ?
ਤਨਖਾਹ ਲੈ ਰਹੇ ਆ, ਕੋਈ ਨਹੀਂ।
ਤਨਖਾਹ ਬਸ
ਕਿਸ ਕੰਮ ਦੀ ਲੈ ਰਹੇ ਆ ਤਨਖਾਹ ਜੀ?
ਇਹ ਸਿਰਫ ਸਰਕਾਰਾਂ ਦੀਆਂ ਨਲਾਇਕੀਆਂ, ਮਤਲਬ ਕੋਈ ਧਿਆਨ ਨਹੀਂ ਕਿਸੇ ਗੱਲ ਦਾ ਵੀ।
ਤਨਖਾਹ ਦਾ ਤਨਖਾਹ ਬਾਈ ਜੀ, ਇਹ ਨਾ ਆਮ ਜਿਹੜੇ ਜ਼ਿਮੀਂਦਾਰ ਹੈ ਨਾ, ਉਹਨਾਂ ਤੋਂ ਵੀ ਕਿਸੇ ਤੋਂ ਗੱਟਾ ਕਣਕ ਦਾ ਲੈ ਲਿਆ, ਕਿਸੇ ਤੋਂ ਕੁਛ ਲੈ ਲਿਆ, ਵੀ ਮੰਨ ਲਓ ਫੋਨ ਕਰਕੇ ਦੱਸਤਾ ਅੱਜ ਨਹਿਰ ਆਊਗੀ ਜਾਂ ਉਹ ਆਊਗਾ। ਇਹ ਪਰ ਧਿਆਨ ਆਹ ਚੀਜ਼ਾਂ ਦਾ ਧਿਆਨ ਦੇਣ ਵਾਲਾ ਹੁੰਦਾ ਜੀ।
ਆਹ ਵੇਖੋ
ਆਹ ਦੇਖੋ
ਆਹ
ਤੁਸੀਂ ਇੱਥੇ ਕੋਈ ਲੰਘ।
ਸਰ,
ਤੁਸੀਂ ਹਾਲ ਦੇਖੋ ਜੀ, ਇਹ ਕਾਰਾਂ ਮੋਟਰਸਾਈਕਲ ਕਿੱਥੋਂ ਲੰਘਣਗੇ ਜੀ? ਇੱਥੇ ਦਾ ਕਾਨੇ ਖੜੇ ਆ ਜੀ, ਸਰਕੜੇ ਖੜੇ ਆ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਕਾਨੇ ਬਿਲਕੁਲ ਉੱਤੇ ਸਰਕੜੇ ਉੱਤੇ ਆ।
ਹੁਣ ਇਹ ਦੇਖੋ ਜੀ, ਤੂੜੀ ਇੱਥੇ ਇੱਕ ਜ਼ਿਮੀਂਦਾਰ ਦੀ ਇਕੱਠੀ ਕਰੀ ਹੋਈ ਸੀ, ਤੇ ਘੱਟੋ ਘੱਟ ਤਿੰਨ ਚਾਰ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਇਹਦਾ।
ਐਸ ਬਾਈ ਦੀ ਸੀਗੀ ਜੀ,
ਇਹਦਾ ਕੌਣ ਦੇਊਗਾ ਹਰਜਾਨਾ?
ਆਹ ਸਾਰੀ ਤੂੜੀ ਇੱਥੇ ਇਕੱਠੀ ਕੀਤੀ ਹੋਈ ਸੀਗੀ ਜੀ,
ਲਗਭਗ ਕਿੰਨੀਆਂ ਕੁ ਟਰਾਲੀਆਂ ਸੀਗੀਆਂ ਜੀ ਤੂੜੀ ਦੀਆਂ?
ਇਹ ਸੌ ਤੋਂ ਉੱਤੇ ਟਰਾਲੀ
ਸੌ ਟਰਾਲੀ ਤੋਂ ਵੀ ਜ਼ਿਆਦਾ ਸੀ ਜੀ।
ਘੱਟੋ ਘੱਟ ਸੌ ਟਰਾਲੀ ਤੋਂ ਉੱਪਰ ਸੀਗੀ
ਸੀਗੀ ਜੀ।
ਠੀਕ ਹੈ ਜੀ।
ਤੇ ਘੱਟੋ ਘੱਟ ਤਿੰਨ ਚਾਰ ਲੱਖ ਰੁਪਏ ਦਾ ਨੁਕਸਾਨ ਹੈ, ਤੇ ਬਿਲਕੁਲ ਕੋਈ ਹੁਣ ਤੂੜੀ ਇਕੱਠੀ ਨਹੀਂ ਕਰ ਸਕਦਾ, ਇਹ ਤਾਂ ਸਿਰਫ ਪਲੋਂ ਦੇ ਵਿੱਚ ਹੀ ਜਾਊਗੀ ਹੁਣ ਇਹ ਬਿਲਕੁਲ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਕੱਠੀ ਹੁਣ ਕੀ ਹੋਣੀ ਹੈ ਜੀ, ਇਹ ਤਾਂ ਦੇਖੋ ਤੁਸੀਂ ਐ ਪਿੰਡ ਤੱਕ
ਗਾਂ ਹੀ ਚੱਲੂਗੀ ਸਾਰੀ ਐ।
ਤਾਂ ਜਿਹੜੇ ਤੂੜੀ ਵਾਲੇ ਮਾਲਕ ਸੀ ਉਹ ਇੱਥੇ ਹੈ ਮੌਕੇ ਤੇ ਜੀ?
ਲੱਗ ਗਈ।
ਆਹ ਖੜਾ ਜੀ।
ਆਹ ਖੜੇ ਬਾਈ ਇਹਨਾਂ ਦੀ ਸੀ,
ਠੀਕ ਹੈ ਜੀ। ਕਿੰਨੀ ਕੁ ਤੂੜੀ ਸੀਗੀ ਜੀ ਲਗਭਗ?
ਤੂੜੀ ਸੌ ਟਰਾਲੀ ਤੋਂ ਵੀ ਜ਼ਿਆਦਾ ਸੀ ਜੀ।
ਠੀਕ ਹੈ ਜੀ। ਤੇ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਆਪਣਾ?
ਨੁਕਸਾਨ ਕੋਈ ਤਿੰਨ ਲੱਖ ਦੇ ਕਰੀਬ ਹੋ ਗਿਆ ਜੀ ਤੂੜੀ ਦਾ।
ਠੀਕ ਹੈ ਜੀ।
ਟਰਾਲੇ ਆਏ ਖੜੇ ਸੀ ਬਾਈ ਜੀ ਭਰਨ।
ਹਾਂਜੀ, ਅੱਜ ਆਏ ਵੇ ਆ ਟਰਾਲੇ, ਆਏ ਵੀ ਸੱਦੇ ਵੇ ਸੀ ਭਰਨ ਵਾਸਤੇ ਜੀ।
ਅੱਛਾ, ਕੱਲ ਤੁਸੀਂ ਸੌਦਾ ਕਰ ਲਿਆ ਤਾਂ ਅੱਜ ਭਰਨ ਵਾਸਤੇ ਆਏ ਸੀ ਤਾਂ ਮੌਕੇ ਤੇ ਨਹਿਰ ਟੁੱਟ ਜਾਂਦੀ ਹੈ।
ਹਾਂਜੀ ਹਾਂਜੀ, ਸੌਦਾ ਹੋਇਆ ਵਾ ਸੀਗਾ। ਹਾਂਜੀ, ਮੌਕੇ ਤੇ ਨਹਿਰ ਟੁੱਟ ਗਈ, ਹੁਣ ਵਾਪਸ ਭੇਜਤੇ ਉਹਨਾਂ ਨੂੰ ਜੀ।
ਜੀ ਇਹ ਦੇਖੋ ਵੀ ਮਾਈਨਰ
ਠੀਕ ਹੈ ਜੀ।
ਹਾਂਜੀ,
ਜਿੰਨਾ ਪਾਣੀ ਹਜੇ ਵੀ ਚੱਲ ਰਿਹਾ ਨਹਿਰ ਦੇ ਵਿੱਚ।
ਬਾਕੀ ਨਹਿਰ ਬੰਦ ਨਹੀਂ ਹੋ ਰਹੀ ਜੀ, ਤਿੰਨ ਵਜੇ ਤੋਂ ਲੈ ਕੇ ਹੁਣ ਤੱਕ।
ਬੰਦ ਨਹੀਂ ਹੋ ਰਹੀ ਇਹ, ਹੁਣ ਪਿੰਡ 'ਚ ਵੜ ਜੂਗਾ ਬਾਈ ਜੀ ਪਾਣੀ, ਕਿੰਨਾ ਕੁ ਚਿਰ ਰੁਕੂਗਾ ਜੀ?
ਸਹੀ ਹੈ ਜੀ।
ਇਹ ਤਾਂ ਸੜਕਾਂ ਛੜਕਾਂ ਨੇ ਰੋਕ ਰੱਖਿਆ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਜਿਹੜੀਆਂ ਖੇਤਾਂ ਦੇ ਵਿੱਚ ਫਾਰਮ ਹਾਊਸ ਜਾਂ ਢਾਣੀਆਂ ਬੋਲਦੇ ਆ, ਆਹ ਬਿਲਕੁਲ ਢਾਣੀ ਤੁਸੀਂ ਦੇਖ ਸਕਦੇ ਹੋ, ਤੂੜੀ ਸਾਰੀ ਤਰ ਕੇ ਬਿਲਕੁਲ ਢਾਂਡੇ ਨਜ਼ਦੀਕ ਪਹੁੰਚ ਚੁੱਕੀ ਆ।
ਤਾਂ ਢਾਈ ਤਿੰਨ ਲੱਖ ਦਾ ਨੁਕਸਾਨ ਬਾਈ ਜੀ ਦਾ ਹੋ ਚੁੱਕਿਆ। ਮੌਕੇ ਤੇ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਅੱਜ ਟਰਾਲੇ ਵੀ ਭਰਾਉਣੇ ਸਨ। ਤਾਂ ਢਾਣੀ ਦੇ ਅੰਦਰ ਵੀ ਪਾਣੀ ਅ, ਵੜ ਚੁੱਕਿਆ ਜੀ, ਦੇਖ ਸਕਦੇ ਹੋ ਜੀ। ਤਾਂ ਕੀ ਮੰਗ ਕਰਨੀ ਚਾਹੁੰਦੇ ਹੋ ਜੀ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਹੈ ਜੀ, ਇੱਕ ਤਾਂ ਮੁੱਢ 'ਚ ਜਿਹੜੇ ਫੱਟੇ ਆ ਪਹਿਲਾਂ ਤਾਂ ਉਹ ਹੀ ਨਹੀਂ ਬੰਦ ਹੋ ਰਹੇ ਜੀ, ਮੇਨ ਨਹਿਰ 'ਚ ਜਮਾਂ ਗਲੇ ਪਏ ਆ, ਉਹ ਹੀ ਨਹੀਂ ਬੰਦ ਹੋ ਰਹੇ ਜੀ, ਉਹਦੇ ਵੱਲ ਕਿਸੇ ਦਾ ਕੋਈ ਧਿਆਨ ਹੀ ਨਹੀਂ।
ਉਹ ਗਲੇ ਪਏ ਆ ਜੀ, ਕੋਈ ਧਿਆਨ ਹੀ ਨਹੀਂ ਗਾ ਜੀ, ਨਾ ਕੋਈ ਉਹਨਾਂ ਨੂੰ ਦੱਸਦਾ, ਸਾਨੂੰ ਤਾਂ ਪਤਾ ਹੀ ਨਹੀਂ ਦੱਸਿਆ ਕਿ ਨਹੀਂ।
ਤੇ ਬਾਕੀ ਆ ਪਰੜੀ ਦੀ ਹਾਲਤ ਤਾਂ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਵੀਡੀਓ ਤੇ ਆਪ ਵੇਖ ਸਕਦੇ ਹੋ ਜੀ।
ਬਿਲਕੁਲ ਜੀ।
ਕੋਈ ਇੱਥੋਂ ਦੀ ਲੰਘਣ ਟੱਪਣ ਦਾ ਹਜੇ ਤੱਕ ਕੋਈ ਰਾਹ ਨਹੀਂ ਗਾ ਜੀ।
ਇਹਦੀ ਸਫਾਈ ਹੋਣੀ ਚਾਹੀਦੀ ਹੈ ਜੀ। ਤੇ ਜਿਹੜਾ ਹੁਣ ਕਿਸਾਨ ਦਾ ਨੁਕਸਾਨ ਹੈ ਜੀ, ਉਹ ਨੁਕਸਾਨ ਵੀ ਅਸੀਂ ਤਾਂ ਅਪੀਲ ਕਰ ਸਕਦੇ ਹਾਂ ਵੀ ਦਿਓ, ਪਹਿਲਾਂ ਪਤਾ ਨਹੀਂ ਮਿਲਿਆ ਕਿ ਨਹੀਂ ਮਿਲਿਆ ਜੀ।
ਬਾਕੀ ਮਿੱਟੀ ਬਹੁਤ ਜ਼ਿਆਦਾ ਪੈ ਗਈ, ਅੱਟ ਬਹੁਤ ਜ਼ਿਆਦਾ ਹੋ ਗਈ ਜੀ।
ਆਹ ਵੀ ਦੇਖ ਲਓ ਤੁਹਾਡੇ ਸਾਹਮਣੇ ਫਿਰਦਾ ਜੀ। ਵਾਹਣਾਂ ਨੂੰ ਵਾਹਣਾਂ ਨੂੰ ਵੀ ਨੁਕਸਾਨ ਆ ਬਾਈ ਜੀ, ਸਬਜ਼ੀ ਲੱਗੀ ਵੀ ਆ ਉਹਨੂੰ ਵੀ ਨੁਕਸਾਨ ਆ ਜੀ।
ਹਾਂਜੀ, ਇਹ ਵੀ ਸਾਡਾ ਬਹੁਤ ਵੱਡਾ ਨੁਕਸਾਨ ਹੈ ਜੀ।
ਕਿਸੇ ਨੇ ਥੋੜੀ ਆਪਦੇ ਖਾਣ ਵਾਸਤੇ ਸਬਜ਼ੀ ਲਾਈ ਹੈ ਕਿਸਾਨ ਭਰਾ ਨੇ।
ਤਾਂ ਲਗਭਗ ਸੌ ਦੋ ਸੌ ਕਿੱਲੇ ਦੇ ਤੱਕ ਤਾਂ ਪਾਣੀ ਪਹੁੰਚ ਗਿਆ ਹੋਊਗਾ।
ਹਾਂਜੀ ਹਾਂਜੀ, ਪਾਣੀ ਦੂਜੇ ਪੁਲ ਨਾਲ ਲੱਗ ਗਿਆ ਜੀ, ਪਤੂਈ ਖੜਿਆ ਨਾਲ ਪਾਣੀ।
ਸਾਰਾ ਖਤਮ ਹੋ ਗਿਆ ਜੀ, ਖਤਮ ਹੋ ਗਿਆ ਬਾਈ ਜੀ।
ਹਾਂਜੀ
ਠੀਕ ਹੈ ਜੀ, ਮੈਂ ਰੋਕਦਾ।
ਹਾਂਜੀ।